ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਆ ਜੀ ਰਾਜੇਆਣਾ ਪਿੰਡ, ਬਾਈ ਭੁਪਿੰਦਰ ਕੇ ਘਰੇ। ਇਹ ਸ਼ਿਕਾਰੀ ਕੁੱਤੇ ਭੱਜਣ ਵਾਲੇ ਵੀ ਰੱਖਦੇ ਹਨ ਤੇ ਸੈਕਸ਼ਨ ਕੁੱਤੇ ਵੀ ਰੱਖਦੇ ਹਨ, ਜੋ ਸ਼ਿਕਾਰ ਦੇ ਵਿੱਚ ਜਾਂ ਘਰ ਦੇ ਵਿੱਚ ਰਾਖੀ ਵਾਸਤੇ ਵਰਤੇ ਜਾਂਦੇ ਹਨ। ਤੇ ਵੈਸੇ ਬਾਈ ਨਾਲ ਮੈਂ ਪੜ੍ਹਾਈ ਵੀ ਕੀਤੀ ਆ, ਮੈਂ ਤੇ ਬਾਈ ਸ਼ੁਰੂ ਤੋਂ ਪੜ੍ਹਦੇ ਰਹੇ ਆ। ਤੇ ਬਾਈ ਆਪ ਤਾਂ ਹੁਣ ਬਾਹਰ ਰਹਿੰਦੇ ਆ ਤੇ ਆਪ ਦਾ ਬਾਈ ਜੀ ਦਾ ਹੁਣ ਘੱਟ ਹੀ ਗੇੜਾ ਵੱਜਦਾ। ਤੇ ਸਾਡੀ ਫੋਨ ਤੇ ਗੱਲ ਹੋਈ ਸੀਗੀ ਬਾਈ ਜੀ ਨਾਲ। ਬਾਈ ਨੇ ਫੋਨ ਤੇ ਗੱਲ ਕਰਕੇ ਤੇ ਅਸੀਂ ਉਹਨਾਂ ਦੇ ਅੱਜ ਘਰ ਪਹੁੰਚੇ ਆ। ਤੇ ਆ ਜਾਓ ਬਾਈ, ਆਪਾਂ ਮਿਲਾਈਏ ਤੁਹਾਨੂੰ ਸਾਰਿਆਂ ਨੂੰ। ਕੀ ਹਾਲ ਆ ਬਾਈ ਜੀ? ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ ਜਿਹੜੇ ਤੁਸੀਂ ਬਹੁਤ ਬਹੁਤ ਧੰਨਵਾਦ।
ਬਸ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਆ ਜੀ?
ਹਾਂਜੀ, ਸਾਰੇ ਠੀਕ ਹੈ ਜੀ।
ਠੀਕ ਹੈ ਜੀ। ਬਾਈ ਭੁਪਿੰਦਰ ਜੀ ਦੇ ਫਾਦਰ ਸਾਹਿਬ ਨੇ ਬਾਈ ਜੀ, ਚਾਚਾ ਜੀ ਆ ਬਾਈ ਜੀ ਭੁਪਿੰਦਰ ਸਿੰਘ ਦੇ। ਤੇ ਉਹ ਬਾਈ ਆਪਣਾ ਛੋਟਾ ਵੀਰ ਆ ਬਾਈ ਭੁਪਿੰਦਰ ਸਿੰਘ ਦਾ। ਕੀ ਨਾਮ ਆਪਣਾ?
ਆਕਾਸ਼ ਜੀ।
ਠੀਕ ਹੈ, ਠੀਕ ਹੈ। ਤੁਹਾਨੂੰ ਵੀ ਸ਼ੌਂਕ ਸ਼ੌਂਕ ਹੈਗਾ ਬਈ ਕਬੂਤਰਾਂ ਦਾ ਕਿ ਨਹੀਂ, ਇਕੱਲੇ ਭੁਪਿੰਦਰ ਨੂੰ ਹੀ ਆ?
ਨਹੀਂ, ਆਪਾਂ ਨੂੰ ਕੁੱਤਿਆਂ ਦਾ।
ਕੁੱਤਿਆਂ ਦਾ, ਠੀਕ ਹੈ ਬਾਈ। ਤੁਸੀਂ ਜ਼ਿਆਦਾ ਫਿਰ ਕਿਹੜੇ ਰੱਖਦੇ ਹੋ ਕੁੱਤੇ?
ਸੈਕਸ਼ਨ।
ਇਹੀ ਬਰੀਡ, ਠੀਕ ਹੈ। ਇਹਨਾਂ ਦੇ ਵਿੱਚ ਕੀ ਇਹੋ ਜਿਹਾ ਫਾਇਦਾ ਜਿਹੜਾ ਮੈਂ ਵੇਖਿਆ ਥੋੜੀ 6-7 ਕੁੱਤਿਆਂ ਦੀ ਗਿਣਤੀ ਹੈ ਤੁਹਾਡੀ, ਸਾਰੇ ਘਰਾਂ ਦੇ ਵਿੱਚ ਹੀ ਇੱਕੋ ਹੀ ਆ। ਠੀਕ ਹੈ। ਇਹ ਕੀ ਮਤਲਬ ਇਹਨਾਂ ਦੀ ਖਾਸੀਅਤ?
ਬਹੁਤ ਵਧੀਆ ਵਾ।
ਰਖਵਾਲੀ ਵਾਸਤੇ, ਠੀਕ ਹੈ।
ਪਸ਼ੂਆਂ ਨੂੰ ਵੀ ਬਹੁਤ ਵਧੀਆ ਵਾ।
ਨਸਲ ਕੀ ਆ ਬਾਪੂ ਜੀ, ਸਹੀ ਨਸਲ ਇਹਦੀ ਕੀ ਆ?
ਸਹੀ ਨਸਲ ਜੀ ਬਘਿਆੜੀ ਸੈਕਸ਼ਨ ਵਾਲੇ ਕੁੱਤੇ ਜਿਹੜੇ ਆਪਣੇ ਬਘਿਆੜੀ ਸੈਕਸ਼ਨ, ਜਿਹੜੇ ਪੁਰਾਣੀ ਨਸਲ ਆ ਜੀ।
ਉਹ ਜਿਹੜੇ
ਜਿਹੜੀ ਪਿਓਰ।
ਪਿਓਰ ਬਘਿਆੜੀ ਸੈਕਸ਼ਨ।
ਠੀਕ ਹੈ, ਜਿਹੜਾ ਭੇੜੀਆ ਕਹਿੰਦੇ ਹੁੰਦੇ, ਉਹਨਾਂ ਦੀ ਨਸਲ ਦੇ ਵਿੱਚੋਂ ਆ ਜਾਂਦੇ ਆ।
ਹਾਂ ਹਾਂ, ਭੇੜੀ ਉਹਨਾਂ ਦੀ ਨਸਲ ਚੋਂ ਤਿਆਰ ਹੋਏ ਜੀ।
ਭੇੜੀਆ ਤੋਂ ਤਿਆਰ ਹੋਇਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸਾਡੇ ਕੋਲ ਤਾਂ ਸਮਝ ਲਾ 30 ਸਾਲ ਪੁਰਾਣੀ ਨਸਲ ਹੈ ਜੀ।
30 ਸਾਲ ਪੁਰਾਣੀ ਹੈ ਇਹ, ਬਹੁਤ ਟਾਈਮ ਦੇ ਰੱਖਦੇ ਹੁੰਦੇ ਹੋ ਤੁਸੀਂ।
ਹਾਂਜੀ, ਬਹੁਤ ਟਾਈਮ ਤੋਂ ਹੀ ਰੱਖਦੇ ਸਾਡੇ ਘਰੇ
ਸਾਨੂੰ ਤਾਂ ਬਹੁਤ ਛੋਟੇ ਹੁੰਦਿਆਂ ਨੂੰ ਸ਼ੌਂਕ ਸੀਗਾ, ਬਹੁਤ ਤਕੜੇ ਤਕੜੇ ਕੁੱਤੇ ਆਪਣੇ ਕੋਲੇ ਰਹੇ ਆ।
ਠੀਕ ਹੈ। ਅੱਛਾ, ਠੀਕ ਹੈ ਜੀ।
ਨਸਲ ਪੂਰੀ ਵਧੀਆ।
ਠੀਕ ਹੈ ਜੀ।
ਤੇ ਚੰਨੂ ਵਾਲੇ ਤੋਂ ਕਾਮਰੇਡ ਸੀਗੇ ਤੇ ਸਰਪੰਚ, ਤੇ ਉਹਨਾਂ ਦੀ ਜਿੰਨੀ ਵੀ ਬਰੀਡਿੰਗ ਸੀ ਬਹੁਤ ਵਧੀਆ ਸੀਗੀ।
ਹਾਂਜੀ ਹਾਂਜੀ।
ਉਹਨਾਂ ਦੀ ਬਰੀਡਿੰਗ ਹੀ ਸਾਡੇ ਕੋਲੇ ਆ।
ਅੱਛਾ ਅੱਛਾ ਅੱਛਾ।
ਤੇ
ਤੁਸੀਂ ਉਹਨਾਂ ਤੋਂ, ਅੱਛਾ, ਚੰਨੂ ਵਾਲੇ ਤੋਂ ਮਕਾਮ ਉਹਨਾਂ ਤੋਂ ਲੈ ਕੇ ਆਂਦੇ ਤੁਸੀਂ?
ਚੰਨੂ ਵਾਲੇ ਤੇ ਸਰਪੰਚ ਕਿਆਂ ਤੋਂ ਕੁੱਤੀ ਮਿਲਾ ਕੇ ਲਿਆਂਦੀ ਸੀ Alisheshan ਇੱਕ।
ਠੀਕ ਹੈ ਜੀ।
ਉਹਨਾਂ ਤੋਂ ਫਿਰ ਪੈਦਾ ਹੋਏ ਇਹ ਬੱਚੇ ਸਾਰੇ।
ਠੀਕ ਹੈ, ਇਹ ਸਾਰੇ ਉਹ ਕੁੱਤੀ ਦੇ ਬੱਚੇ ਆ ਸਾਰੇ?
ਹਾਂ, ਉਹ ਕੁੱਤੀ ਦੇ ਗਾਂਹ ਦੀ ਗਾਂਹ, ਫਿਰ ਮਲਾਈ ਦੇ ਗਾਂਹ ਦੀ ਗਾਂਹ ਇਹ ਬੱਚੇ ਆ ਜਿਹੜੇ ਗਾਂਹ ਦੀ ਗਾਂਹ ਤਿਆਰ ਕਰੀ ਗਏ।
ਠੀਕ ਹੈ। ਤੇ ਤੁਸੀਂ ਫਿਰ ਕਦੋਂ ਤੋਂ ਰੱਖਣੇ ਸ਼ੁਰੂ ਕੀਤੇ ਆ ਕੁੱਤੇ?
ਮੈਂ ਲੱਗਦਾ ਵੀ 7-8 ਸਾਲ ਤੋਂ ਮੈਨੂੰ ਸ਼ੌਕ ਸੀਗਾ। ਪਹਿਲਾਂ ਸਾਡੇ ਦਾਦੇ ਨੂੰ ਬਹੁਤ ਸ਼ੌਕ ਸੀਗਾ ਤੇ ਘੋੜੀਆਂ ਦਾ, ਕਬੂਤਰਾਂ ਦਾ, ਕੁੱਤਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਚ ਫਿਰ ਪੀੜ੍ਹੀ ਦਰ ਪੀੜ੍ਹੀ ਸਾਨੂੰ ਸ਼ੌਕ ਪੈ ਗਿਆ।
ਠੀਕ ਹੈ ਜੀ।
ਤੇ ਇਹ ਇੱਕ ਨਸ਼ਾ ਹੀ ਆ, ਛੱਡਿਆ ਜਾਂਦਾ ਨਹੀਂ ਗਾ।
ਠੀਕ ਹੈ, ਠੀਕ ਹੈ। ਬਾਈ ਮੈਂ ਕੀਤੀ ਬਾਈ ਭੁਪਿੰਦਰ ਨਾਲ ਗੱਲ, ਉਹ ਕਹਿੰਦਾ, ਉਹ ਮੈਨੂੰ ਦੱਸਦਾ ਹੀ, ਕਹਿੰਦਾ ਬਾਈ ਘੋੜੀਆਂ ਵੀ ਰੱਖਦੇ ਰਹੇ ਆ ਅਸੀਂ, ਉਦੋਂ ਇੱਥੇ ਪੜ੍ਹਦੇ ਹੁੰਦੇ ਸੀ, ਆਮ ਆਉਂਦੇ ਰਹੇ ਆ ਘਰੇ, ਉਦੋਂ ਹੁੰਦੀ ਸੀ ਆਪਣੀ ਘੋੜੀ ਇੱਕ, ਇੱਕ ਕਾਲੀ ਜੀ ਹੁੰਦੀ ਸੀ ਤੇ ਇੱਕ ਬਰਾਊਨ ਜਿਹੇ ਰੰਗ ਦੀ ਹੁੰਦੀ ਸੀ ਥੋੜੀ ਜਿਹੀ।
ਹਾਂ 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 ਹਾਂ।
ਹਾਂ, ਇੱਕ
ਹਾਂ
ਚੰਬੀ
ਲਾਲ ਚੰਬਾ ਘੋੜਾ ਸੀਗਾ।
ਹਾਂ, ਚੰਬਾ ਚੰਬਾ। ਤੇ ਅਸੀਂ ਤਾਂ ਉਹਦਾ ਝੂਟਾ ਵੀ ਲਿਆ।
ਲਾਲ ਚੰਬਾ ਘੋੜਾ ਸੀ, ਉਹ ਰੇਗਦਾ ਬਹੁਤ ਜ਼ਿਆਦਾ ਤੁਰਦਾ ਸੀ।
ਠੀਕ ਹੈ, ਠੀਕ ਹੈ।
ਤੇ ਉਦੋਂ ਪੈਗ ਪੁੱਗ ਲਾਉਂਦੇ ਸੀਗੇ, ਪੈਗ ਪੁੱਗ ਲਾ ਕੇ ਬਹਿ ਜਾਣਾ ਤੇ ਇਉਂ ਨੀ ਵੀ ਸਾਡਾ ਨਹਿਰ ਦੇ ਪਰਲੇ ਵੈਰੋਕਿਆਂ ਦੇ ਨੇੜੇ ਖੇਤ ਆ, ਤੇ ਉੱਥੇ ਇਉਂ ਨੀ ਵੀ ਕਿਤੇ ਡੇਗ ਦੂਗਾ ਜਾਂ ਕੁਛ, ਐ ਆਰਾਮ ਨਾਲ ਉਹਨੇ ਤੁਰੇ ਜਾਣਾ ਉਹਦੀ ਚਾਲ।
ਠੀਕ ਹੈ ਜੀ। ਠੀਕ ਹੈ ਵੀ, ਯਾਨੀ ਕਿ ਸੀਲ ਸੀ, ਸੁਭਾਅ ਦਾ ਵਧੀਆ ਸੀਗਾ।
ਹਾਂ, ਸੁਭਾਅ ਦਾ ਸੀਲ ਸੀ। ਇਹਨਾਂ ਨੇ ਜੀਪ ਲੈ ਕੇ ਪੱਕੇ ਰਾਹ ਜਾਣਾ ਸੜਕ, ਤੇ ਮੈਂ ਉੱਥੇ ਬਹਿ ਕੇ ਕੱਚੇ ਇੱਧਰ ਸੈਂਸੀ ਦੀ ਕਬਰ ਵਾਲੇ ਰਾਹ ਜਾਣਾ, ਕੱਚਾ ਸੀ ਇਹ, ਤੇ ਬਰਾਬਰ ਪਹੁੰਚ ਜਾਂਦਾ ਸੀ ਉਹਨਾਂ ਦੇ, ਇੰਨੀ ਤੇਜ਼ ਰਫ਼ਤਾਰ ਸੀ।
ਠੀਕ ਹੈ ਜੀ। ਅੱਛਾ ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਤੇ ਸ਼ੁਰੂ ਤੋਂ ਆਪਾਂ ਪਹਿਲਾਂ ਕੁੱਤੇ ਰੱਖੇ ਜਾਂ ਪਹਿਲਾਂ ਘੋੜਿਆਂ ਵੱਲ ਆਏ ਜਾਂ ਪਹਿਲਾਂ ਕੁੱਤਿਆਂ ਵੱਲ?
ਨਹੀਂ, ਸਾਰਿਆਂ ਨੂੰ ਪਹਿਲਾਂ ਤਾਂ ਕੁੱਤੇ ਰੱਖੇ ਸੀਗੇ।
ਠੀਕ ਹੈ ਜੀ।
ਕੁੱਤਿਆਂ ਦੇ ਹੌਲੀ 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 ਫਿਰ ਸਾਨੂੰ ਕੁੱਤਿਆਂ ਤੋਂ ਘੋੜੀਆਂ ਦਾ ਸ਼ੌਕ ਸੀਗਾ, ਬਾਬੇ ਨੂੰ, ਸਾਡੇ ਦਾਦੇ ਨੂੰ ਸੀਗਾ।
ਠੀਕ ਹੈ ਜੀ।
ਉਹਦੇ ਕੋਲੇ ਪਾਲਾ ਸਿੰਘ ਅਕਾਲੀ, ਫਰੀਡਮ ਫਾਈਟਰ, ਉਹ ਆਜ਼ਾਦੀ ਘੁਲਾਟ ਗਏ ਸੀਗੇ।
ਦਾਦਾ ਜੀ ਦਾ ਕੀ ਨਾਮ ਸੀ ਆਪਣਾ? ਪਾਲਾ ਸਿੰਘ ਕਾਲੀ। ਠੀਕ ਹੈ, ਠੀਕ ਹੈ। ਅੱਛਾ ਅੱਛਾ, ਆਜ਼ਾਦੀ ਦੀ ਲੜਾਈ ਵਿੱਚ।
ਹਾਂ, ਜੈਤੋ ਦੇ ਮੋਰਚੇ 'ਚ
ਹਾਂ, ਯੋਗਦਾਨ ਜੈਤੋ ਦੇ ਮੋੜ।
ਠੀਕ ਹੈ। ਬਾਈ ਜੀ ਦੇ ਦਾਦਾ ਜੀ ਨੇ ਆਜ਼ਾਦੀ ਦੀ ਲੜਾਈ ਵਿੱਚ ਬਹੁਤ ਯੋਗਦਾਨ ਨਿਭਾਇਆ ਬਾਈ।
ਜਥੇਦਾਰ
ਕੀ ਨਾਮ ਸੀ ਬਾਈ, ਦੁਬਾਰਾ ਦੱਸਿਓ ਦਾਦਾ ਜੀ ਦਾ ਜੀ?
ਅਕਾਲੀ ਪਾਲਾ ਸਿੰਘ।
ਅਕਾਲੀ ਪਾਲਾ ਸਿੰਘ ਰਾਜਿਆਣਾ।
ਅਕਾਲੀਆਂ ਦੇ ਨਾਂ ਦੇ ਨਾਲ ਹੀ ਸਾਡਾ ਪਿੰਡ ਇੱਥੇ ਘਰ ਮਸ਼ਹੂਰ ਆ, ਜਿੱਥੋਂ ਮਰਜ਼ੀ ਪੁੱਛ ਕੇ ਘਰ ਪੁੱਛ ਲਓ, ਅਕਾਲੀਆਂ ਦੇ ਘਰੇ ਜਾਣਾ ਤੇ ਉਹ ਦੱਸ ਦੇਣਗੇ ਵੀ ਫਲਾਨੇ ਪਾਸੇ ਆ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਤੇ ਤੁਸੀਂ ਵੀ ਪਹਿਲਾਂ ਤੋਂ ਹੀ ਰੱਖਦੇ ਹੋ ਕੁੱਤੇ ਜੀ?
ਹਾਂਜੀ ਹਾਂਜੀ, ਪਹਿਲਾਂ ਤੋਂ ਹੀ ਸ਼ੌਂਕ ਹੈ ਜੀ ਆਪਾਂ ਨੂੰ ਤਾਂ ਪੁਰਾਣਾ, ਸਮਝ ਲਾ ਵੀ ਇਹਦੀ ਉਮਰ ਹੁਣ 45 46 ਸਾਲ ਦੀ ਹੋ ਗਈ ਹੈ, ਜਾਣੀ ਮੇਰੇ ਤੋਂ ਪਹਿਲਾਂ ਦੇ ਘਰੇ ਸਾਡੇ ਰੱਖੇ ਹੋਏ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਆਪਣੇ ਦੂਜੇ ਸ਼ਿਕਾਰੀ ਕੁੱਤੇ ਵੀ ਮੈਂ ਸੁਣਿਆ ਤੁਸੀਂ ਰੱਖਦੇ ਸੀ, ਤੇ ਉਹ ਸ਼ਿਕਾਰ ਸ਼ਿਕੂਰ ਵਾਸਤੇ ਹੁੰਦੇ?
ਸ਼ਿਕਾਰੀ ਕੁੱਤੇ ਥੋੜਾ ਜਿਹਾ ਜੀ ਭੁਪਿੰਦਰ ਨੂੰ ਵੱਧ ਸ਼ੌਂਕ ਸੀਗਾ ਸ਼ਿਕਾਰੀਆਂ ਦਾ ਵੈਸੇ, ਭੁਪਿੰਦਰ
ਅੱਛਾ, ਠੀਕ ਹੈ, ਠੀਕ ਹੈ।
ਮੈਂ ਹੀ ਰੱਖੇ ਸੀਗੇ।
ਰੱਖੇ ਦੇ ਸੀ ਤੇ ਉਹ ਫਿਰ ਬਾਹਰ ਉੱਠ ਗਿਆ ਵੈਸੇ। ਹੁਣ ਵੀ ਕੁੱਤੇ ਲੈ ਕੇ ਉਹ ਘੱਲ ਦਿੰਦਾ ਸਾਡੇ ਕੋਲ, ਅੱਜ ਵੀ ਕਤੂਰੀ ਹੁਣੇ ਲੈ ਕੇ ਲਾਮੋ ਪੈਸੇ ਲਾ ਕੇ ਘੱਲ ਦਿੰਦਾ, ਪਰ ਉਹ ਹਾਂ ਬਸ ਸਾਂਭਣੀ ਬਸ ਅਸੀਂ ਇਹ ਬੰਦੇ ਨੇ ਹੋਰ ਸੰਭਾਉਣੀ ਆ, ਉਹ ਸਾਂਭੀ ਜਾਂਦੇ ਆ, ਉਹ ਭਜਾਉਣਗੇ।
ਆ ਹੁਣ ਪਿੱਛੇ ਜੇ, ਅੱਛਾ, ਉਹਨੇ ਘੱਲ ਦੇਣੀ ਆ, ਸਾਹਮਣੇ ਤੁਸੀਂ। ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ।
ਹੁਣ ਦੋ ਕੁੱਤੇ ਛੱਡੇ ਵੀ ਉੱਧਰ, ਸਾਈਡ ਹੀ ਤੁਹਾਡੀ ਕਰਾਵਾਂਗੇ, ਉੱਥੇ ਲਿਜਾਵਾਂਗੇ ਤੁਹਾਨੂੰ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਨਹੀਂ, ਕੋਈ ਨਾ, ਆਪਾਂ ਚੱਲਾਂਗੇ, ਜ਼ਰੂਰ ਜਾਵਾਂਗੇ, ਸਾਡਾ ਵੀ ਮਨ ਕਰਦਾ ਆਪਾਂ ਚੱਲੀਏ ਉੱਥੇ।
ਹਾਂਜੀ ਹਾਂਜੀ, ਤੇ ਉੱਥੇ ਸ਼ਿਕਾਰੀ ਕੁੱਤੇ ਆਪਣੇ ਛੱਡੇ ਵੇ ਹੈਗੇ ਉੱਥੇ।
ਠੀਕ ਹੈ, ਠੀਕ ਹੈ ਜੀ। ਆ ਪਿੱਛੇ ਜੇ ਆਪਣੇ ਬਾਘ ਵਾਲੇ ਦੌੜਾਂ ਸੀਗੀਆਂ ਥੋੜਾ ਜਿਹਾ ਆਪਣੇ ਦੂਜਾ ਕਿਹੜਾ ਫੋਰਐਵਰ ਪੈਲਸ ਦੇ ਕੋਲ।
ਹਾਂਜੀ ਹਾਂਜੀ, ਉੱਥੇ ਵੀ ਹਾਂ, ਉੱਥੇ ਭੁਪਿੰਦਰ ਨੇ ਨਾਲ ਹੀ ਕਰਾਈਆਂ ਜੀ। ਹਾਂਜੀ ਹਾਂਜੀ,
ਹਾਂ, ਉਹ ਭੁਪਿੰਦਰ ਨੇ ਉਦੋਂ ਮੈਂ ਦੱਸਿਆ ਸੀ, ਕਹਿੰਦੇ ਉਦੋਂ ਵੱਡਾ ਯੋਗਦਾਨ ਸੀ ਬਾਈ ਭੁਪਿੰਦਰ ਦਾ ਉਦੋਂ।
ਹਾਂ ਹਾਂ, ਯੋਗਦਾਨ ਭੁਪਿੰਦਰ ਦਾ ਪੂਰਾ ਸੀਗਾ ਜੀ ਉਹਦੇ। ਹਾਂਜੀ
ਇਹ ਭੁਪਿੰਦਰ ਹੋਣਾ ਨੇ ਕਰਾਈਆਂ ਸੀਗੀਆਂ ਦੌੜਾਂ, ਇੱਕ ਬਾਘੇ ਪੁਰਾਣੇ ਤੋਂ ਤਰਨ ਸੀਗਾ ਤੇ
ਠੀਕ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ
ਭੁਪਿੰਦਰ।
ਠੀਕ ਹੈ, ਠੀਕ ਹੈ ਜੀ। ਤੇ ਮੈਂ ਥੋੜਾ ਵੇਖ ਕੇ ਆਇਆ ਬਾਈ ਕਬੂਤਰਾਂ ਦੇ ਖੁੱਡੇ ਵੀ ਥੋੜੇ ਲੰਮੇ ਚੌੜੇ ਪਾਏ ਹੋਏ ਆ। ਕਬੂਤਰਾਂ ਦਾ ਸ਼ੌਂਕ ਫਿਰ ਕਦੋਂ ਤੋਂ ਪਿਆ ਬਾਈ?
ਤੇ ਕਬੂਤਰਾਂ ਦਾ ਸ਼ੌਕ ਮੈਨੂੰ ਥੋੜਾ ਸੀ, ਪਹਿਲਾਂ ਲੱਖੇ ਲੁਖੇ ਰੱਖਦੇ ਸੀਗੇ ਤੇ ਉੱਡਣੇ ਉੱਡਣੇ ਬਾਜੀ ਬੂਜੀ ਤੇ ਤਾਂ ਮੈਂ ਤਾਂ ਕਿਤੇ ਗਿਆ ਨਹੀਂ ਸੀ, ਬਾਹਰ ਦਾਣੇ ਪਾ ਦਈਦੇ ਸੀ ਤੇ ਸ਼ੌਕ ਸੀਗਾ।
ਠੀਕ ਹੈ ਜੀ। ਅੱਛਾ ਅੱਛਾ ਜੀ।
ਤੇ ਫਿਰ ਭੋਲੇ ਨੂੰ ਮੇਰੇ ਨਾਲ ਜ਼ਿਆਦਾ ਸ਼ੌਕ ਪੈ ਗਿਆ, ਇਹ ਤਾਂ ਬਾਜੀਆਂ ਬੂਜੀਆਂ ਛੱਡਦਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਨੂੰ ਜਦੋਂ ਬਾਹਰ ਉੱਠ ਗਿਆ ਫੇਰ ਵੀ ਕਹਿੰਦਾ ਵੀ ਅਸੀਂ ਕਿਹਾ ਕਬੂਤਰ ਦੇ ਦਈਏ, ਆਂਹਦਾ ਨਹੀਂ ਕਬੂਤਰ ਤਾਂ ਮੇਰੀ ਜਿੰਦ ਜਾਨ ਆ, ਮੈਂ ਕਬੂਤਰ ਤਾਂ ਨਹੀਂ ਦੇਣੇਗੇ।
ਠੀਕ ਹੈ। ਠੀਕ ਹੈ ਜੀ।
ਤੇ ਉਹ ਫਿਰ 7-8 ਖੁੱਡੇ ਜਿਹੜੇ ਤਾਂ ਪਾਏ ਵੇ ਆ, ਉਹ ਹੌਲੀ ਹੌਲੀ ਕਹਿੰਦਾ ਵੀ ਇਹਨਾਂ ਦੇ ਵਿੱਚ ਅੱਡੋ ਅੱਡੀ ਬਰੀਡਿੰਗ, ਅੱਡੋ ਅੱਡੀ ਸਾਰੇ ਨਸਲਾਂ ਜਿਹੜੀਆਂ ਅੱਡੋ ਅੱਡੀ ਰੱਖੋ।
ਠੀਕ ਹੈ। ਅੱਛਾ ਜੀ, ਤੇ ਕਬੂਤਰਾਂ ਦਾ ਫਿਰ ਕਦੋਂ ਤੋਂ ਆਪਾਂ ਨੂੰ ਸ਼ੌਂਕ ਪਿਆ?
ਕਬੂਤਰਾਂ ਦਾ ਮੈਨੂੰ ਛੋਟੇ ਹੁੰਦੇ ਨੂੰ ਕਬੂਤਰਾਂ ਦਾ ਸ਼ੌਕ ਸੀਗਾ, ਉਦੋਂ ਜ਼ਿਆਦੇ ਫਿਰ ਭੋਲੇ ਨੂੰ ਪੈ ਗਿਆ ਮੇਰੇ ਬਾਅਦ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਤਾਂ ਨਹੀਂ ਕੋਈ ਬਾਜੀ ਬੂਜੀ ਛੱਡੀ, ਬਾਅਦ ਦਾਣੇ ਪਾ ਦਈਦੇ ਸੀ ਤੇ
ਠੀਕ ਹੈ ਜੀ।
ਅਸੀਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਤੇ ਬਾਈ ਭੁਪਿੰਦਰ ਇੱਥੇ ਆਪਣੇ ਸੰਤ ਮੀਆਂ ਸਿੰਘ ਸਕੂਲ 'ਚ, ਅਸੀਂ ਕਬੂਤਰਾਂ ਦੀਆਂ ਗੱਲਾਂ ਕਰਦੇ ਰਹਿਣੀਆਂ ਮਗਰ ਬਹਿ ਕੇ। ਬਹੁਤ ਅਸੀਂ ਸਾਨੂੰ ਸ਼ੌਂਕ ਹੁੰਦਾ ਸੀ ਕਬੂਤਰਾਂ ਦਾ ਉਦੋਂ। ਤੇ ਅਸੀਂ ਚੱਲ ਰੱਖ ਤਾਂ ਨਹੀਂ ਪਾਉਂਦੇ, ਸਾਡਾ ਕੰਮ ਥੋੜਾ ਜਿਹਾ ਉਹੋ ਜਿਹਾ, ਸਾਡਾ ਟਾਈਮ ਘੱਟ ਲੱਗਦਾ ਜੀ,
ਹਾਂਜੀ।
ਇਹ
ਕਿਉਂਕਿ ਇਹ ਚੀਜ਼ਾਂ ਕੇਅਰ ਭਾਲਦੀਆਂ ਬਹੁਤ ਜ਼ਿਆਦਾ, ਬੰਦਾ ਉੱਤੇ ਹੋਵੇ
ਹਾਂ,
ਹਾਂ, ਬੰਦਾ ਉੱਤੇ ਇੱਕ ਬੰਦਾ ਜਾਣੀ ਡਾਉਣੇ ਆ ਤਾਂ ਵੀ ਘਰੇ ਸਪੈਸ਼ਲ ਬੰਦਾ ਹੀ ਚਾਹੀਦਾ ਨਾਲੇ ਜੀ, ਐਂ ਨੀ ਵੀ
ਇੱਕ ਫੇਰ। ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਇਹ ਮੇਰਾ ਮਾਸੜ ਇੱਥੇ ਮਾਣੂ ਕੀ ਚੌਂਕੌਰ,
ਜਾ ਕੇ ਭੱਜ ਸਕਦੇ।
ਅੱਛਾ ਜੀ।
ਮੋਹਰ ਸਿੰਘ ਸਰਪੰਚ, ਉਹਨਾਂ ਨੂੰ ਸ਼ੌਂਕ ਸੀਗਾ ਪਹਿਲਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਜਾ ਜੂ ਵੜਨਾ, ਉਹ ਦੇਖ ਦੂਖ ਕੇ ਤੇ ਮੈਨੂੰ ਸ਼ੌਕ ਪੈ ਗਿਆ ਉਹਨਾਂ ਤੋਂ। ਫਿਰ ਮੈਥੋਂ ਗਾਂਹ ਭੁਪਿੰਦਰ ਨੂੰ ਸ਼ੌਕ ਪੈ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਗਾਂਹ ਦੀ ਗਾਂਹ ਫਿਰ ਵੱਧਦਾ ਗਿਆ। ਭੋਲੇ ਦੇ, ਭੁਪਿੰਦਰ ਦੇ ਮਾਮੇ ਦੇ ਵੀ ਰੱਖੇ ਸੀਗੇ।
ਅੱਛਾ ਜੀ।
ਉਹ ਗਾਂਹ ਫਿਰ ਖੂਨ ਦੇ ਵਿੱਚ ਆ ਹੀ ਜਾਂਦਾ ਥੋੜਾ, ਫਰਕ ਪੈ ਜਾਂਦਾ, ਬਲੱਡ 'ਚ ਹੋ ਜਾਂਦਾ।
ਹਾਂ ਬਿਲਕੁਲ ਬਿਲਕੁਲ, ਇਹ ਬਲੱਡ 'ਚ ਹੀ ਆਉਂਦੀਆਂ ਇਹ ਚੀਜ਼ਾਂ, ਊਂ ਤਾਂ ਕੋਈ ਕਿਸੇ ਨੂੰ ਆਉਂਦਾ ਨਹੀਂਗਾ ਵੀ ਮੈਂ ਰੱਖਾਂ ਜਾਂ ਕਿੱਦਾਂ।
ਹਾਂਜੀ।
ਇਹ ਜਿਹੜਾ ਸ਼ੌਕ ਆ,
ਹਾਂ ਬਿਲਕੁਲ ਬਿਲਕੁਲ। ਵੈਸੇ ਵੀ ਚੀਜ਼ਾਂ ਰੱਖਣੀਆਂ ਚੰਗੀਆਂ ਵੀ ਆ, ਸ਼ੌਂਕ ਦਾ ਮੁੱਲ ਵੀ ਕੋਈ ਨਹੀਂਗਾ ਜੀ।
ਸ਼ੌਂਕ ਦਾ ਕੋਈ ਇਹਨਾਂ ਦੇ ਮੁੱਲ ਨਹੀਂ ਗਾ, ਸ਼ੌਂਕ ਦਾ ਕੋਈ ਮੁੱਲ ਨਹੀਂ ਗਾ। ਹੁਣ ਉਹ ਬਾਹਰ ਬੈਠਾ, ਉਹਨੂੰ ਸ਼ੌਂਕ ਕਰਕੇ ਇੰਨਾ ਕੁ ਬਣਾਈ
ਤੇ ਮਾੜਾ ਸ਼ੌਂਕ ਨਾ ਹੋਵੇ ਕੋਈ, ਪਰ ਚੰਗਾ ਹੋਵੇ, ਸਾਰੇ ਚੰਗੇ ਸ਼ੌਂਕ ਵਾਸਤੇ ਤਾਂ ਬੰਦਾ ਕੋਈ ਚੱਕਰ ਨਹੀਂ, ਬੰਦਾ ਰੱਖ ਸਕਦਾ।
ਹੁਣ ਇਹਦੇ 'ਚ ਸਾਰੇ ਖੁੱਡੇ, ਸਾਰੇ ਤਰ੍ਹਾਂ ਦੀਆਂ ਨਸਲਾਂ ਬੈਠੀਆਂ ਕਿ
ਹੂੰ।
ਉਹਨੇ ਹਰ ਰੋਜ਼
ਹਾਂ।
ਪੂਰਾ ਤਗੜੇ ਕਬੂਤਰ।
ਦੇਖਣਾ, ਉਹਨੇ ਕਹਿਣਾ ਵੀਡੀਓ ਕਾਲ ਕਰਕੇ ਕਬੂਤਰ ਕਿਵੇਂ ਆ, ਕੋਈ ਬਿਮਾਰ ਤਾਂ ਨਹੀਂ ਜਾਂ ਕੋਈ।
ਅੱਛਾ, ਬਾਹਰੋਂ ਵੀਡੀਓ ਕਾਲ ਕਰਦਾ ਰੋਜ਼?
ਬਾਹਰੋਂ ਵੀਡੀਓ ਕਾਲ ਕਰਕੇ ਹਰ ਰੋਜ਼ ਦੇਖਣੇ ਨੇ, ਹਰ ਰੋਜ਼ ਕੁੱਤੇ ਦੇਖਣੇ ਆ।
ਠੀਕ ਹੈ ਠੀਕ ਹੈ ਠੀਕ ਹੈ। ਠੀਕ ਹੈ, ਤੇ ਫਿਰ ਐਂ ਨਹੀਂ ਕਹਿੰਦਾ ਵੀ ਮੈਂ ਤਾਂ ਆਉਣਾ ਯਾਰ, ਮੇਰਾ ਨਹੀਂ ਜੀ ਲੱਗਦਾ ਕਬੂਤਰਾਂ ਬਿਨਾਂ?
ਹਾਂ, ਬਹੁਤ ਵਾਰੀ ਕਹਿੰਦਾ ਉਹ ਤਾਂ।
ਹਾਂ।
ਉਹਦੇ ਆਪਣੀ ਨੂੰਹ ਹਰਮਨ ਉਹ ਥੋੜਾ ਜਿਹਾ ਕਹਿ ਦਿੰਦੀ ਵੀ ਨਹੀਂ ਹਜੇ ਆਪਾਂ ਰੁਕ ਕੇ ਜਾਂਦੇ, ਉਹ ਲਾਰੇ ਲੂਰੇ ਲਾ ਕੇ ਰੋਕੀ ਰੱਖਦੀ ਆ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਨਹੀਂ ਉਹ ਤਾਂ ਬਹੁਤ ਕਹਿੰਦਾ ਵੀ ਮੈਂ ਬਾਜ਼ੀਆਂ ਦੇ ਟਾਈਮ ਤੇ ਜਾਣਾ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਆ ਬਸ ਆਉਣ ਵਾਲੇ 2 ਮਹੀਨੇ ਰਹਿ ਗਏ, ਬਾਜੀਆਂ ਦਾ
ਤੇ
ਹਾਂ ਹਾਂ, ਉਹ ਪੂਰਾ ਉਹਨੂੰ ਸ਼ੌਂਕ ਆ, ਉਹਨੂੰ ਪਤਾ ਦੌੜਾਂ ਚੱਲੀ ਜਾਂਦੀਆਂ, ਜਿੱਦੇ ਦੌੜਾਂ ਉਹਨੇ ਰੋਜ਼ ਫੋਨ ਲਾਉਣਾ ਵੀ ਫਲਾਣੇ ਥਾਂ ਦੌੜਾਂ
ਟਾਈਮ ਚੱਲ ਪਿਆ ਬਸ। ਹਾਂਜੀ। ਹਾਂ।
ਉਧਰੋਂ ਕੁੱਤਿਆਂ ਦੀਆਂ ਦੌੜਾਂ
ਜਾਓਗੇ।
ਨਹੀਂ ਇਹ ਬਈ ਜਿਹੜੀਆਂ ਦੌੜਾਂ ਹੁੰਦੀਆਂ ਕੁੱਤਿਆਂ ਦੀ, ਇਹ ਕਿਹੜੇ ਟਾਈਮ ਦੇ ਵਿੱਚ ਜ਼ਿਆਦਾ ਹੁੰਦੀਆਂ, ਕਦੋਂ ਜਾਂ
ਹੁੰਦੀਆਂ,
ਇਹ ਆਪਣੇ ਹੁਣ ਚੱਲਦੀਆਂ ਜੀ, ਸਮਝ ਲਾ ਇਹ, ਹਾਂ, 12ਵੇਂ ਮਹੀਨੇ ਚ ਵੱਧ ਚੱਲਦੀਆਂ, 11ਵੇਂ ਤੇ 12ਵੇਂ ਮਹੀਨੇ ਚ।
ਕਰਾਉਂਦੇ ਲੋਕ ਇਹ ਠੰਡ ਦੇ ਵਿੱਚ? ਠੀਕ ਹੈ ਠੀਕ ਹੈ।
ਆਹ ਜਨਵਰੀ ਤਾਈਂ, ਫਰਵਰੀ ਤਾਈਂ ਚੱਲਣਗੀਆਂ, ਫਰਵਰੀ ਤਾਈਂ ਪੂਰਾ ਜ਼ੋਰ ਰਹੂ।
ਠੀਕ ਹੈ ਠੀਕ ਹੈ। ਆ ਤੁਸੀਂ ਤੇ ਰੱਖੇ ਆ ਜਾਨਵਰ ਆਪਣੇ ਦੌੜਾਂ ਵਾਲੇ, ਤੁਹਾਨੂੰ ਤਾਂ ਨੌਲੇਜ ਹੋਊਗੀ। ਤੇ ਇਹਨਾਂ ਦੀ ਕੀ ਖੁਰਾਕ ਵਗੈਰਾ ਕੀ ਹੁੰਦੀ ਹੈ ਇਹਨਾਂ ਦੀ?
ਹਾਂਜੀ। ਇਹਨਾਂ ਦੀ ਖੁਰਾਕ ਤਾਂ ਬਹੁਤ ਆ ਜੀ ਜ਼ਿਆਦੇ।
ਤਾਂ ਵੀ ਕੋਈ ਮਾੜੇ ਮੋਟੇ ਮੋਟੀਆਂ ਮੋਟੀਆਂ ਚੀਜ਼ਾਂ ਵਾਲੀ।
ਰੋਜ਼ਾਨਾ ਦਾ ਰੋਜ਼ ਇਹਨੂੰ ਮੀਟ ਪਾਉਣਾ ਪੈਂਦਾ ਜੀ।
ਅੱਛਾ, ਸ਼ਿਕਾਰ ਵਾਲੇ ਨੂੰ ਆਹ ਜਿਹੜਾ ਮਤਲਬ ਦੌੜਾਂ ਵਾਲਾ ਕੁੱਤਾ ਜਿਹੜਾ।
ਹਾਂ, ਸ਼ਿਕਾਰ ਜਿਹੜਾ ਕੁੱਤਾ, ਹਾਂ, ਦੌੜ ਵਾਲਾ ਕੁੱਤਾ ਪੂਰੀ ਸੇਵਾ ਭਾਲਦਾ ਹੈ।
ਠੀਕ ਹੈ ਠੀਕ ਹੈ। ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ? ਮੈਂ ਵੇਖੇ ਤਾਂ ਹੈ ਭੱਜਦੇ ਮੂਹਰੇ ਖਰਗੋਸ਼ ਭਜਾਉਂਦੇ ਆ, ਖਰਗੋਸ਼ ਹੁੰਦਾ ਕਿ ਉਹ ਕੋਈ ਨਕਲੀ ਹੁੰਦਾ ਕੋਈ?
ਹਾਂਜੀ ਹਾਂਜੀ, ਉਹ ਖਰਗੋਸ਼, ਆਹ ਖਰਗੋਸ਼ ਉਹ ਬਣਾਇਆ ਹੁੰਦਾ ਆਪਣਾ,
ਉਹ ਨਕਲੀ ਖਰਗੋਸ਼ ਹੁੰਦਾ।
ਠੀਕ ਹੈ ਠੀਕ ਹੈ। ਮੈਂ ਵੇਖਿਆ ਪਰ ਮੈਨੂੰ ਪੂਰੀ ਤਰ੍ਹਾਂ ਨੌਲੇਜ ਨਹੀਂ ਉਹਦੀ ਵੀ ਇਹ ਕਿੱਦਾਂ ਹੁੰਦੀ ਹੈ।
ਖੱਲ ਦਾ ਬਣਾਇਆ ਹੁੰਦਾ ਉਹ ਬਸ। ਨਹੀਂ ਨਹੀਂ, ਖੱਲ ਦਾ ਬਣਾਉਂਦੇ ਆ ਉਹਨੂੰ, ਫਿਰ ਉਹ ਤੇ ਭਜਾਉਂਦੇ।
ਤੇ ਉਹਨੂੰ ਫਿਰ ਇੰਨੀ ਤੇਜ਼ ਭਜਾਉਂਦਾ ਕੌਣ ਆ ਵੀ ਜਾਂ ਕਿ?
ਉਹ ਚਰਖੜੀ ਆ ਜੀ,
ਅੱਛਾ
ਟਰੈਕ
ਟਰੈਕ ਲੱਗਾ, ਚਲਖੜੀ ਆ, ਉਹ ਗੇੜਦੇ ਆ, ਫਿਰ ਉਹ ਬਹੁਤ ਚੱਕਰ ਆ ਉਹਦੇ ਤੇਜ਼, ਉਹ ਬੰਦਾ ਗੇੜਦਾ।
ਅੱਛਾ ਅੱਛਾ, ਉਹ ਮਤਲਬ ਕੁੱਤੇ ਨੇ ਆਪੇ ਮਗਰ ਕੁੱਤੇ ਤੋਂ ਜ਼ਿਆਦਾ ਚੱਕਰ ਆ ਉਹਦੇ।
ਹਾਂ, ਬਸ ਆਪੇ ਕੁੱਤੇ ਨੂੰ ਜ਼ਿਆਦਾ ਚੱਕਰ ਆ ਉਹਦੇ।
ਆਪਣੇ ਕੋਲ ਪਏ ਆ ਦੋ, ਇੱਕ ਤਾਂ ਇੱਥੇ ਦਿੱਤਾ ਵਾ ਕਿਸੇ ਨੂੰ, ਭਜਾਉਂਦੇ ਆ ਕੁੱਤੇ, ਇੱਕ ਇੱਥੇ ਪਿਆ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਦੋ ਟਰੈਕ ਹੈਗੇ ਆਪਣੇ ਕੋਲੇ।
ਠੀਕ ਹੈ ਠੀਕ ਹੈ। ਕਬੂਤਰਾਂ ਦੀਆਂ ਕਿਹੜੀਆਂ ਕਿਹੜੀਆਂ ਨਸਲਾਂ ਜੀ ਆਪਣੇ ਕੋਲ ਬਾਈ ਹੈਗੀਆਂ ਹਜੇ ਹੁਣ?
ਕਬੂਤਰਾਂ ਦੇ ਉੱਡਣੇ ਹੀ ਆ ਡੋਡੀ
ਅੱਛਾ,
ਸਾਰੀਆਂ ਹੀ ਨਸਲਾਂ ਬੈਠੀਆਂ ਇਹਦੇ ਤਕਰੀਬਨ
ਸਾਰੀਆਂ ਹੀ ਆ।
ਸਾਰੀਆਂ ਕੋਈ ਮਿਕਸ ਹੀ ਬੈਠੇ ਕਿ ਅੱਡ ਅੱਡ ਆ ਸਾਰੇ?
ਸਾਰੇ। ਹਾਂ, ਮੈਕਸ ਬੈਠੇ ਨਹੀਂ, ਅੱਡੋ ਅੱਡੀ ਜੋੜੇ ਜਾੜੇ ਲਾਏ ਵੇ ਆ ਹੁਣ।
ਆ ਮੈਂ ਵੇਖਿਆ ਵੀਡੀਓ ਦੇ ਵਿੱਚ, ਮੈਂ ਦੇਖ ਕੇ ਆਇਆ ਹੁਣ ਵੀ ਕੱਲਾ ਕੱਲਾ ਪੋਰਸ਼ਨ ਅੱਡ ਬਹੁਤ ਚੰਗੇ ਤਰੀਕੇ ਦੇ ਨਾਲ ਸਾਂਭੇ ਹੋਏ ਆ।
ਤੇ ਹਾਂ ਹਾਂ ਹਾਂ, ਚੰਗੇ ਤਰੀਕੇ ਨਾਲ 6-7 ਖੁੱਡੇ ਪਾਏ ਹੋਏ, ਪੂਰੇ ਤਕੜੇ ਹੋਏ।
ਠੀਕ ਹੈ। ਤੁਹਾਨੂੰ ਵੀ ਸ਼ੌਂਕ ਬਾਈ ਕੁੱਤਿਆਂ ਦਾ ਪੂਰਾ?
ਹਾਂਜੀ।
ਠੀਕ ਹੈ। ਤੁਹਾਨੂੰ ਜ਼ਿਆਦਾ ਕਿਹੜੀ ਬਰੀਡ ਦਾ ਸ਼ੌਂਕ ਆ ਬਾਈ?
ਜ਼ਿਆਦਾ ਆਪਾਂ ਨੂੰ ਵੀ Alsatian ਦਾ ਹੀ ਆ। ਹਾਂਜੀ।
Alsatian ਦਾ, ਇਹਦਾ ਸੈਕਸ਼ਨ ਦਾ ਹੈ ਨਾ। ਇਹਨੂੰ ਕੋਈ ਪਹਿਲਾਂ ਬਾਪੂ ਕੋਈ ਸ਼ਿਕਾਰ ਕਰਨ ਦੇ ਵਿੱਚ ਵੀ ਵਰਤਦੇ ਸੀ ਇਹਨਾਂ ਕੁੱਤੇ ਨੂੰ?
ਪਹਿਲਾਂ ਤਾਂ ਜਦੋਂ ਇਹ ਨਾ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਨਸਲ ਇਹ ਮਸ਼ਹੂਰ ਹੋਈ ਆ, ਇਹ ਆਸਟ੍ਰੇਲੀਆ ਦੇ ਵਿੱਚ ਭੇਡਾਂ ਦੀ ਰਾਖੀ ਕਰਨ ਵਾਸਤੇ ਵਰਤੇ ਗਏ ਆ ਇਹ।
ਠੀਕ ਆ, ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਫਿਰ ਇਹ ਤਾਂ ਆਪਣੇ ਪੰਜਾਬ ਦੀ ਬਰੀਡ ਬਣ ਗਈ। ਇਹ ਇੰਨਾ ਸਿਆਣਾ ਵੀ ਜੇ ਕੋਈ ਬੰਦੇ ਨੂੰ ਹੱਥ ਵੀ ਲਾ ਦੂਗਾ, ਉਹਨੂੰ ਬਖਸ਼ਦਾ ਨਹੀਂ, ਫੜ ਲੈਂਦਾ ਉਹਦੇ।
ਅੱਛਾ ਜੀ। ਠੀਕ ਹੈ, ਵੀ ਜੇ ਉਹ ਆਪਦੇ ਮਾਲਕ ਨੂੰ ਕੋਈ ਹੱਥ ਵੀ ਲਾ ਦੇਵੇ, ਇੰਨਾ ਵਫਾਦਾਰ ਹੈ।
ਆ ਹਾਂ ਹਾਂ, ਵਫਾਦਾਰ ਬਹੁਤ ਹੈ Alsatian ਆ ਜਿਹੜੇ।
ਠੀਕ ਹੈ, ਠੀਕ ਹੈ, ਠੀਕ ਹੈ। ਆਪ ਉਹ ਵੀ ਵੇਖੇ ਆਮ ਆਪਣੇ ਕਹੀਏ ਜਦੋਂ ਆਪਣੇ ਪਿੰਡਾਂ ਦੇ ਵਿੱਚ ਬੱਕਰੀਆਂ ਵਾਲੇ ਹੁੰਦੇ ਸੀ ਅੱਗੇ, ਹੁਣ ਤਾਂ ਬਹੁਤ ਘੱਟ ਆ, ਉਹਨਾਂ ਕੋਲ ਇਹ ਜ਼ਿਆਦਾ ਹੁੰਦੀ ਇਹ ਬਰੀਡ ਸੀ
ਹਾਂ ਹਾਂ, ਜ਼ਿਆਦੇ
ਇਹ ਵੀ
ਕਿਉਂਕਿ ਕੇਅਰ ਜ਼ਿਆਦਾ।
ਇਹ ਭੇਡਾਂ ਦੀ ਚਾਰਨ ਵਾਸਤੇ ਵਰਤੇ ਜਾਂਦੇ ਸੀਗੇ,
ਪਸ਼ੂਆਂ ਦੇ ਤਾਂ ਬੜੇ ਭਾਈ
ਠੀਕ ਹੈ, ਠੀਕ ਹੈ।
ਪਸ਼ੂਆਂ ਦੇ।
ਆਪਦਾ ਇਹ ਨਹੀਂ, ਆਪਦਾ ਪਸ਼ੂ ਵੀ ਆਪਣਾ ਘਰੇ ਖੁੱਲ ਗਿਆ ਖੁੱਲ੍ਹਾ।
ਆ ਤੁਸੀਂ ਸ਼ੁਰੂ ਤੋਂ ਹੀ Alsatian ਕੁੱਤਾ ਰੱਖਿਆ, ਅਜੇ ਤੱਕ ਕੋਈ ਹੋਰ ਰੱਖਿਆ ਨਹੀਂ ਕਿ ਹੋਰ ਨਸਲ ਵੀ ਲਿਆਂਦੀ ਆ?
ਹਾਂਜੀ। ਨਹੀਂ, ਉਹ ਸ਼ਿਕਾਰੀ ਵੀ ਰੱਖੇ ਆ।
ਸ਼ਿਕਾਰੀ ਆ, ਇੱਕ ਸ਼ਿਕਾਰੀ ਤੇ ਇੱਕ ਇਹ Alsatian.
ਹਾਂ, Alsatian ਤੇ ਸ਼ਿਕਾਰੀ ਰੱਖੇ।
ਠੀਕ ਹੈ, ਠੀਕ ਹੈ। ਤੇ ਘੋੜਿਆਂ ਦਾ ਕੀ ਕਾਰਨ ਹੋ ਗਿਆ ਬਾਪੂ ਜੀ ਆਪਾਂ ਵੀ ਘੋੜੇ ਕਿਉਂ?
ਘੋੜਿਆਂ ਦਾ ਫਿਰ ਅਸੀਂ ਉਹ ਭੋਲੇ ਨੇ ਸੱਦ ਲਿਆ ਸੀ ਸਾਨੂੰ, ਭੁਪਿੰਦਰ ਨੇ ਬਾਹਰ, ਤੇ ਉਦੋਂ ਮੱਝਾਂ ਵੀ ਵੇਚਤੀਆਂ, ਫਿਰ ਘੋੜੀਆਂ ਵੀ।
ਠੀਕ ਹੈ। ਨਹੀਂ ਉਹ ਵੇਚਦੇ ਕਿ ਬਸ ਕਿਸੇ ਨੂੰ ਸਾਂਭਣ ਵਾਸਤੇ ਦਿੱਤੇ ਹੋਏ ਆ?
ਨਹੀਂ, ਵੇਚ ਹੀ ਗਏ ਸੀ ਫਿਰ ਉਦੋਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ
ਸਾਂਭਦਾ ਅੱਜ ਕੱਲ੍ਹ ਇਹ ਜਿਹੜੀ ਹੈਗੀ ਨਾ ਸਾਹ ਵਾਲੀ ਚੀਜ਼ ਹੈ, ਇੱਕ ਇਹਨੂੰ ਫੇਟੀ ਵਾਲੀ ਪੈਂਦੀ ਹੈ, ਤੇ ਹਰੇਕ ਬੰਦਾ ਇਹਨੂੰ ਸਾਂਭ ਨਹੀਂ ਸਕਦਾ ਘੋੜੇ ਨੂੰ।
ਹਾਂ ਬਿਲਕੁਲ ਬਿਲਕੁਲ। ਠੀਕ ਹੈ ਜੀ, ਹਾਂ ਬਿਲਕੁਲ, ਹਰੇਕ ਨਹੀਂ ਸਾਂਭ ਸਕਦਾ।
ਤੇ ਫਿਰ ਉਹ ਜਿਹਨੂੰ ਪੁੱਛੀਦਾ ਸੀ, ਉਹ ਕਹਿੰਦਾ ਯਾਰ ਮੁੜ ਕੇ ਲਾਂਭਾਂ ਦਾ ਜੇ ਕੋਈ ਗੱਲ ਬੰਨ ਬੁੰਨ ਪੈ ਗਿਆ ਜਾਂ ਕੋਈ ਹੋਰ ਹੋ ਗਿਆ, ਤੇ ਨੌਲੇਜ ਤੋਂ ਬਿਨਾਂ ਇਹ ਸਾਂਭਦਾ ਨੀ ਗਾ।
ਬਿਲਕੁਲ ਬਿਲਕੁਲ, ਹਾਂਜੀ, ਕਿਉਂਕਿ ਕੋਈ ਹਾਂ ਨੌਲੇਜ ਤੋਂ ਬਿਨਾਂ ਬਾਕੀ
ਮੱਝ ਨੂੰ ਤਾਂ ਜੇ ਮਰਜ਼ੀ ਪੱਠੇ ਪਾ ਦੇ, ਇਹਨੂੰ ਬਹੁਤ ਸਾਂਭ ਕੇ ਪੱਠੇ ਪਾਉਣੇ ਪੈਂਦੇ ਬੰਦੇ ਨੂੰ।
ਇਹਨੂੰ ਜੋ ਹਾਂ ਬੰਦਿਆਂ ਵਾਲਾ ਹਿਸਾਬ ਹੀ ਆ, ਇੱਕ ਜਵਾਕਾਂ ਵਾਲਾ, ਜਿਵੇਂ ਜਵਾਕ ਵੀ ਆਪਾਂ ਸਾਂਭਦੇ ਆ ਵੀ ਜਵਾਕ ਨੂੰ ਠੰਡਾ ਨਾ ਦੇ ਦਈਏ, ਤੱਤਾ ਨਾ ਦੇ ਦਈਏ, ਉਹ ਚੀਜ਼ ਹੀ ਹੋ ਜਾਂਦੀ ਆ।
ਇਹਦਾ ਜਵਾਕ ਨੂੰ ਵੀ ਗਾਂਹ ਬਹੁਤ ਔਖੇ ਆ ਸਾਂਭਣੇ।
ਹਾਂ ਤੇ ਤੁਸੀਂ ਕਿੰਨਾ ਚਿਰ ਰੱਖੀ ਹੈ ਜੀ ਘੋੜੇ ਸਾਰੇ?
ਤੂੜੀ ਤਾੜੀ ਸਾਰਾ ਕੁਛ ਛਾਣ ਕੇ ਪਾਉਣਾ।
ਮੈਂ ਤਾਂ ਬਚਪਨ ਤੋਂ ਹੀ ਰੱਖਿਆ ਜੀ।
ਠੀਕ ਹੈ, ਬਚਪਨ ਤੋਂ ਪਹਿਲਾਂ ਤਾਂ ਆਪਣੇ ਦਾਦਾ ਜੀ ਰੱਖਦੇ ਹੋਣਗੇ।
ਦਾਦਾ ਜੀ ਰੱਖਦੇ ਸੀ, ਹਾਂਜੀ।
ਠੀਕ ਹੈ, ਉਹ ਦਾਦਾ ਜੀ ਤੋਂ ਪਹਿਲਾਂ ਵੀ ਰੱਖਦੇ ਸੀ ਕੋਈ ਕਿ?
ਨਹੀਂ, ਦਾਦਾ ਜੀ ਤੋਂ ਪਹਿਲਾਂ ਨਹੀਂ ਰੱਖੇ, ਦਾਦਾ ਜੀ ਨੇ ਰੱਖੇ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ
ਉਦੋਂ ਮੇਰੇ ਹਿਸਾਬ ਨਾਲ ਜਦੋਂ ਦਾਦਾ ਜੀ ਆਪਣੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਸੀਗੇ ਤੇ ਮੈਨੂੰ ਲੱਗਦਾ ਵੀ ਉਦੋਂ ਘੋੜਿਆਂ ਤੇ ਹੀ ਜ਼ਿਆਦਾ ਆਉਣ ਜਾਣ ਹੋਊਗਾ ਮੇਰੇ ਹਿਸਾਬ ਹਨਾ?
ਹਾਂ, ਉਦੋਂ ਘੋੜਿਆਂ ਦਾ ਜ਼ਿਆਦਾ ਸੀਗਾ, ਊਠਾਂ ਦਾ, ਘੋੜਿਆਂ ਦਾ।
ਠੀਕ ਹੈ, ਠੀਕ ਹੈ ਜੀ। ਉਦੋਂ ਤੋਂ ਕਿਹੜਾ ਗੱਡੀਆਂ ਹੁੰਦੀ, ਇਹੀ ਗੱਡੀਆਂ ਹੁੰਦੇ ਸੀਗੇ ਉਦੋਂ, ਹੁਣ ਹੀ ਆਪਣੇ ਜ਼ਿਆਦਾ ਹੋ ਗਿਆ।
ਸਾਡੇ
ਅੱਗੇ ਪਹਿਲਾਂ ਪੁਰਾਣੇ ਬਜ਼ੁਰਗ ਆਪਣੇ ਘੋੜਿਆਂ ਤੇ ਹੀ ਜਾਂਦੇ ਸੀ ਜੇ ਕਿਤੇ ਜਾਂਦੇ ਸੀਗੇ।
ਹਾਂ, ਘੋੜਿਆਂ ਤੇ ਊਠਾਂ ਤੇ ਜਾਂਦੇ ਸੀਗੇ।
ਹਾਂਜੀ ਹਾਂਜੀ।
ਗੱਡੀਆਂ ਤਾਂ ਬਹੁਤ ਬਾਅਦ ਚ ਆਈਆਂ, ਸਾਡੇ ਦੇਖਣ ਦੇਖਣ ਚ ਹੀ ਆਈਆਂ ਗੱਡੀਆਂ ਤਾਂ।
ਠੀਕ ਹੈ, ਠੀਕ ਹੈ। ਉਹ ਬਾਈ ਆਪਾਂ ਕੀ ਕਰਦੇ, ਪੜ੍ਹਦੇ ਹਾਂ ਕਿ ਵੈਸੇ ਕੋਈ?
ਹਾਂਜੀ, ਪੜ੍ਹਦੇ ਹਾਂ।
ਠੀਕ ਹੈ, ਬਾਹਰ ਨਹੀਂ ਜਾਣਾ,
ਨਹੀਂ, ਕਿਰਾਂ ਦਾ ਕੋਈ ਹਜੇ ਕਹਿਣਾ ਹੈ ਨਹੀਂ ਗਾ।
ਇੱਥੇ ਹੀ ਰਹਿਣਾ। ਤੇ ਬਾਈ ਭੁਪਿੰਦਰ ਹੈਗਾ, ਤੁਸੀਂ ਤਾਂ ਇੱਥੇ ਤੇ ਬਾਈ ਕਹਿੰਦਾ ਨਹੀਂ ਭੁਪਿੰਦਰ ਵੀ ਆਪਾਂ ਘੋੜੇ ਲਈਏ ਹੁਣ ਦੁਬਾਰਾ?
ਹੁਣ ਬਹੁਤ ਕਹਿੰਦਾ, ਹੁਣ ਕਿਤੇ ਕਹਿ ਦਿੰਦਾ ਤੁਸੀਂ ਇੱਥੇ ਆਓ, ਕਿਤੇ ਘੋੜੇ ਰੱਖੋ ਕਿਤੇ, ਉਹਦਾ ਮਨ ਅਸਲੀ ਉੱਥੇ ਲੱਗਦਾ ਨੀ ਗਾ।
ਅੱਛਾ। ਅੱਛਾ ਜੀ। ਠੀਕ ਆ, ਮੇਰੇ ਹਿਸਾਬ ਨਾਲ ਉਹ ਉੱਥੇ ਵੀ ਜੇ ਪਰਮਿਸ਼ਨ ਦੇ ਦੇਣ, ਉਹ ਤਾਂ ਉੱਥੇ ਵੀ ਰੱਖ ਲਏ ਸਾਰਾ ਕੁਝ ਹਨਾ, ਜੇ ਉੱਥੇ ਮਿਲ ਜੇ ਪਰਮਿਸ਼ਨ।
ਹਾਂ, ਉੱਥੇ ਹੁਣ ਕਬੂਤਰ ਰੱਖੀ ਬੈਠਾ ਵਿੱਚ, ਕੁੱਤੇ
ਅੱਛਾ, ਰੱਖੇ ਹੋਏ ਆ ਉੱਥੇ?
ਤੇ
ਕੁੱਤੇ ਵੀ ਐ।
ਅੱਛਾ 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 ਜੀ, ਠੀਕ ਹੈ। ਤੇ ਉੱਥੇ ਮਤਲਬ ਆਪ ਹੀ ਕੇਅਰ ਕਰਦਾ ਉਹਨਾਂ ਦੀ? ਠੀਕ ਹੈ।
ਹਾਂ, ਜਦੋਂ ਫਿਰ ਕੰਮ ਤੇ ਉੱਠ ਜਾਂਦਾ ਉਦੋਂ ਫਿਰ ਉਹ ਉਹਨਾਂ ਦੇ ਵਾਈਫ ਘਰਾਂ ਵਾਲੀ ਹੈ, ਉਹ ਕੇਅਰ ਕਰਦੀ ਹੈ।
ਠੀਕ ਹੈ, ਠੀਕ ਹੈ। ਤੇ ਕਬੂਤਰਾਂ ਬਾਈ ਆਪਾਂ ਬਾਜੀ ਤੇ ਵੀ ਲੈ ਕੇ ਜਾਂਦੇ ਆ ਜੀ?
ਬਾਜੀ ਤੇ ਵੀ ਛੱਡਦੇ ਆ ਜੀ, ਬਾਜੀਆਂ ਜਿੱਤੀਆਂ ਵੀ ਆ।
ਠੀਕ ਹੈ ਜੀ। ਤੇ ਕਿੰਨੀਆਂ ਕੁ ਬਾਜੀਆਂ ਆਪਾਂ ਜਿੱਤ ਲਈਆਂ ਹੋਣਗੀਆਂ ਹੁਣ ਤੱਕ ਜੀ?
ਜਿੱਤੀਆਂ ਜੀ, ਇਹ ਪਹਿਲਾਂ ਤਾਂ ਹੀ ਛੱਡ ਗਈ ਖੜਾ ਜਮੇ, ਹੁਣ ਇਹ ਭੁਪਿੰਦਰ ਨੇ ਫਿਰ ਦੁਬਾਰੇ ਰਖਾ ਦੇ, ਸਮਝ ਲਾ 2 ਸਾਲ ਹੋ ਗਏ ਹੁਣ ਰੱਖਿਆ ਨੂੰ।
ਠੀਕ ਹੈ, ਠੀਕ ਹੈ,
ਐਤਕੀ ਛੱਡੀਆਂ ਬਾਜੀਆਂ, ਵੈਸੇ ਥੋੜ੍ਹੀਆਂ ਹੀ ਛੱਡੀਆਂ, ਐਤਕੀ ਜਿੱਤੇ ਬਾਜੀਆਂ, 2000 ਬਾਜੀਆਂ ਜਿੱਤੀਆਂ,
ਠੀਕ ਹੈ।
ਇਹ ਬਾਈਆਂ ਹੋਈਆਂ ਵੀ ਘੱਟ ਆ, ਕਿਉਂ ਮੀਂਹ ਪੈਂਦੇ ਰਹੇ,
ਚਾਰ ਕਬੂਤਰ ਛੱਡੇ। ਐਤਕੀ
ਹਾਂ
ਮੌਸਮ ਗਰਮੀ ਨਹੀਂ ਹੋਈ ਇੰਨੀ।
ਮੀਂਹ ਪੈਣ ਦੇ ਨਾਲ ਮੌਸਮ ਖਰਾਬ ਰਿਹਾ, ਇਹਨਾਂ ਕਰਕੇ ਬਾਜੀਆਂ ਘੱਟ ਛੱਡੀਆਂ।
ਹਾਂ, ਐਤਕੀ ਘੱਟ ਹੋਈਆਂ ਬਾਜ਼ੀਆਂ, ਸਾਰੇ ਬੰਦੇ ਕਹਿ ਰਹੇ, ਕਹਿੰਦੇ ਬਾਜ਼ੀਆਂ ਘੱਟ ਹੋਈਆਂ ਐਤਕੀ। ਤੇ ਜਿਹੜੇ ਸ਼ਿਕਾਰੀ ਕੁੱਤਿਆਂ ਦੇ ਮਤਲਬ ਆਪਾਂ ਉਹ ਵੀ ਦੌੜਾਂ ਜਿੱਤਦੇ ਰਹੇ ਹੋਵੋਗੇ ਤੁਸੀਂ?
ਉਹ ਨਹੀਂ, ਦੌੜਾਂ ਤੇ ਅਸੀਂ ਨਹੀਂ ਛੱਡੇ ਗਏ, ਬਸ ਘੱਟ ਜਾਂਦੇ ਸੀਗੇ ਤਾਂ।
ਗਏ ਘੱਟ ਜਾਂਦੇ ਸੀ? ਠੀਕ ਹੈ,
ਇਹ ਤਾਂ ਹੁਣ ਭੁਪਿੰਦਰ ਨੂੰ ਬੜਾ ਸ਼ੌਂਕ ਹੋਇਆ ਕਰਕੇ ਹੁਣ ਹੀ ਜਾਣੀ ਦੌੜਾਂ ਤੇ ਤਾਂ ਕੁੱਤੇ ਹੈਗੇ ਆ ਕੁੱਤੇ, ਪਰ ਛੱਡੇ ਵੀ ਆ ਪਾਸੇ, ਉਹੀ ਭਜਾਉਂਦੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ। ਦੋਸਤੋ, ਧੰਨਵਾਦ ਤੁਹਾਡਾ। ਬਾਈ ਭੁਪਿੰਦਰ ਦੇ ਫਾਦਰ ਸਾਹਿਬ ਨਾਲ ਆਪਾਂ ਗੱਲ ਕੀਤੀ ਤੇ ਉਹਨਾਂ ਦੇ ਚਾਚਾ ਜੀ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਦਾ ਆਪਣਾ ਛੋਟਾ ਭਰਾ, ਆਪਾਂ ਇਹਨਾਂ ਨਾਲ ਗੱਲ ਕੀਤੀ। ਗੱਲ ਕਰਕੇ ਆਪਾਂ ਨੂੰ ਬਹੁਤ ਚੰਗਾ ਲੱਗਿਆ ਤੇ ਬਾਪੂ ਜੀ ਨੇ ਕਈ ਪੁਰਾਣੀਆਂ ਗੱਲਾਂ ਦੱਸੀਆਂ ਜੋ ਆਪਾਂ ਨੂੰ ਨਹੀਂ ਪਤਾ ਸੀ ਪਹਿਲਾਂ। ਤੇ ਬਾਪੂ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਬਾਈ ਭੁਪਿੰਦਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਆਪਦੇ ਘਰੇ ਆਉਣ ਵਾਸਤੇ ਸੱਦਾ ਦਿੱਤਾ।
ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਘਰੇ।
ਹਾਂ, ਧੰਨਵਾਦ ਤੁਹਾਡਾ ਵੀ ਬਾਈ, ਜਿਨ੍ਹਾਂ ਨੇ ਸਾਡੇ ਘਰੇ ਆਏ ਤੁਸੀਂ।
ਧੰਨਵਾਦ ਜੀ।